ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਣਾ ਹੈ ਜੋ ਬਾਰਾਂ ਸੌ ਤਿੰਨ ਅੰਗ ਤੇ ਆਉਂਦਾ ਹੈ। YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਸਾਰਗ ਮਹੱਲਾ ਪੰਜਵਾਂ, ਇਹਨੂੰ ਸਾਰੰਗ ਨਹੀਂ ਕਹਿ ਦੇਣਾ, ਇਹ ਸਾਰਗ ਉਚਾਰਨ ਕਰਨਾ, ਠਿੱਪੀ ਤੋਂ ਰਹਿਤ ਹੈ ਸਾਰਗ। ਸਾਰਗ ਮਹੱਲਾ ਪੰਜਵਾਂ। ਅਬ ਪੁੱਛੇ ਕਿਆ ਕਹਾ, ਕਹਾ ਨਹੀਂ ਕਹਿ ਦੇਣਾ, ਕਹਾ ਕਹਿਣਾ, ਕੱਕਾ ਹਾਹੇ ਕੰਨਾ ਬਿੰਦੀ ਤੋਂ ਰਹਿਤ ਉਚਾਰਨ ਕਰਨਾ। ਇਸ ਦਾ ਜਿਹੜਾ ਵਿਸਰਾਮ ਹੈ ਸੰਗਤ ਜੀ, ਪੁੱਛੇ ਤੇ ਵਿਸਰਾਮ ਲਾਉਣਾ। ਅਬ ਪੁੱਛੇ ਕਿਆ ਕਹਾ। ਲੈਨੋ ਨਾਮ ਅੰਮ੍ਰਿਤ ਰਸ ਨੀਕੋ, ਨੀਕੋ ਤੇ ਵਿਸਰਾਮ ਹੈ ਸੰਗਤ ਜੀ, ਲੈਣੋ ਨਹੀਂ ਪੜ੍ਹ ਦੇਣਾ, ਨਾਣੇ ਦੀ ਆਵਾਜ਼ ਉਚਾਰਨ ਨਾ ਹੋਵੇ, ਇੱਥੇ ਨੰਨੇ ਦੀ ਆਵਾਜ਼ ਉਚਾਰਨ ਹੋਵੇ। ਲੈਨੋ, ਲੈਨੋ ਨਾਮ ਅੰਮ੍ਰਿਤ ਰਸ ਨੀਕੋ, ਬਾਵਰ ਬਿਖ ਜੋ ਗਹਿ ਰਹਾ, ਗਹਿ ਗੱਗਾ ਹਾਹੇ ਸਿਆਰੀ, ਗਹਿ ਰਹਾ, ਹਾਹੇ ਦੀ ਆਵਾਜ਼ ਉਚਾਰਨ ਹੋਵੇ, ਰਹਾਉ। ਦੁਲੱਭ ਜਨਮ ਚਿਰੰਕਾਲ ਪਾਇਓ, ਪਾਇਓ ਤੇ ਵਿਸਰਾਮ ਹੈ। ਜਾਤੋ ਕੌਡੀ ਬਦਲਹਾ, ਹੁਣ ਇਹਨੂੰ ਕਈ ਸੰਗਤਾਂ ਪੜ੍ਹ ਜਾਂਦੀਆਂ ਬਦਲਾਹਾ, ਬਦਲਾਹਾ ਉਚਾਰਨ ਨਹੀਂ ਕਰਨਾ। ਇਹ ਜਿਹੜਾ ਸ਼ਬਦ ਹੈ ਸੰਗਤ ਜੀ, ਹਾਹਾ ਜਿਹੜਾ ਹੈ ਇਹ ਸੰਬੰਧਕ ਉਚਾਰਨ ਕਰਨਾ ਹੈ। ਬਦਲਹਾ, ਬਦਲ ਪੂਰਾ ਪੜ੍ਹ ਕੇ ਹਾ ਹੈੜੇ ਜਿਹੜੇ ਹਾਹੇ ਕੰਨਾ ਇਹ ਵੱਖਰਾ ਉਚਾਰਨ ਕਰਨਾ। ਬਦਲਹਾ ਪਾਠ ਇਕੱਠਾ ਹੈ, ਪਰ ਬਦ ਲਾਹਾ ਲੱਲਾ ਹਾਹੇ ਨਾਲ ਨਹੀਂ ਲਾਉਣਾ, ਜਿਹੜਾ ਲੱਲਾ ਦੱਦੇ ਦੇ ਨਾਲ ਉਚਾਰਨ ਕਰਨਾ। ਬਦਲਹਾ ਕੌਡੀ ਬਦਲਹਾ ਮਤਲਬ ਕੌਡੀ ਬਦਲੇ, ਇਸ ਦਾ ਜਿਹੜਾ ਉਚਾਰਨ ਹੈ। ਦੁਰਲੱਭ ਜਨਮ ਚਿਰੰਕਾਲ ਪਾਇਓ, ਇੱਥੇ ਵਿਸਰਾਮ ਹੈ। ਜਾਤੋ ਕੌਡੀ ਬਦਲਹਾ ਕਾਥੂਰੀ ਕੋ, ਕਥੂਰੀ ਨਹੀਂ ਕਹਿ ਦੇਣਾ, ਕਾਥੂਰੀ ਕੱਕੇ ਨੂੰ ਕੰਨਾ ਲੱਗਿਆ, ਥੱਥੇ ਨੂੰ ਦਲੈਂਕੜਾ ਹੈ, ਕਾਥੂਰੀ। ਕਾਥੂਰੀ ਕੋ ਗਾਹਕ ਆਇਓ, ਇੱਥੇ ਵਿਸਰਾਮ ਹੈ। ਲਾਦਿਓ ਕਾਲਰ ਬਿਰਖ ਜਿਹਵਾ, ਬਿਰਖ ਜਿਹਵਾ ਆਇਓ ਲਾਭ ਲਾਭਣ ਕੈ ਤਾਈ, ਤਾਈ ਤੇ ਵਿਸਰਾਮ ਲਾਉਣਾ। ਮੋਹਨ ਠਾਗੌਰੀ ਸਿਓ ਉਲਝ ਪਹਾ, ਠਾਗੌਰੀ ਠਗੌਰੀ ਨਹੀਂ ਕਹਿ ਦੇਣਾ, ਠਗੌਰੀ ਹੋਵੇਗਾ, ਠੱਠੇ ਨੂੰ ਕੰਨਾ ਨਹੀਂ ਹੋਵੇਗਾ, ਠੱਠੇ ਨੂੰ ਕੰਨਾ ਉਚਾਰਨ ਕਰਨਾ। ਠਾਗੌਰੀ ਸਿਓ ਉਲਝ ਪਹਾ। ਕਾਚ ਬਾਦਰੈ ਲਾਲ ਖੋਈ ਹੈ, ਹੈ ਤੇ ਵਿਸਰਾਮ ਹੈ, ਬਾਦਰੈ ਉਚਾਰਨ ਕਰਨਾ, ਰਾਰੇ ਨੂੰ ਦਲਾਵਾਂ ਲੱਗੀਆਂ, ਬਾਦਰੇ ਨਹੀਂ ਕਹਿ ਦੇਣਾ ਤੇ ਨਾ ਹੀ ਬਿੰਦੀ ਲਾਉਣੀ, ਬਾਂਦਰੇ ਨਹੀਂ ਕਹਿਣਾ, ਬਾਦਰੈ। ਕਾਚ ਬਾਦਰੈ ਲਾਲ ਖੋਈ ਹੈ, ਫਿਰ ਇਹੋ ਅਵਸਰ ਕਦ ਲਹਾ, ਇਹੋ ਇਹ ਨਹੀਂ ਪੜ੍ਹਨਾ, ਇਹੋ ਹਾਹੇ ਨੂੰ ਔਂਕੜ, ਅਵਸਰ ਕਦ ਲਹਾ। ਸਗਲ ਪਰਾਧ ਏਕ ਗੁਣ ਨਾਹੀ, ਠਾਕੁਰ ਛੋਡਹਿ ਦਾਸ ਭਜਹਾ। ਹੁਣ ਸੰਗਤ ਜੀ ਜਿਹੜਾ ਇਹ ਪਾਸ ਪਾਠ ਹੈ ਭਜਹਾ, ਭਜਹਾ ਹਾਹਾ ਜਿਹੜਾ ਇਹ ਸੰਬੰਧਕ ਲਾਉਣਾ ਤੇ ਪੋਲਾ ਸ਼ਬਦ ਪੜ੍ਹਨਾ, ਭਜਹਾ ਨਹੀਂ ਕਹਿ ਦੇਣਾ, ਭਜਹਾ ਇਸ ਤਰ੍ਹਾਂ ਉਚਾਰਨ ਕਰਨਾ। ਇਸ ਦਾ ਜਿਹੜਾ ਵਿਸਰਾਮ ਹੈ ਨਾਹੀ ਤੇ ਲਾਉਣਾ ਹੈ। ਠਾਕੁਰ ਛੋਡਹਿ ਦਾਸ ਭਜਹਾ। ਆਈ ਮਸਟ ਜੜਵਤ ਕੀ ਨਿਆਈ, ਨਿਆਈ ਤੇ ਵਿਸਰਾਮ ਹੈ। ਜੋ ਤਸਕਰ ਦਰ ਸਾਨਹਾ, ਹਾਹਾ ਇਹਨੂੰ ਕੰਨਾ ਜਿਹੜਾ ਲੱਗਾ ਸੰਬੰਧਕ ਲਾਉਣਾ ਹੈ। ਸਾਨਹਾ ਇਹ ਭਾਰਾ ਪਾਠ ਹੈ, ਥੱਲੇ ਹਲੰਤ ਲੱਗੀ, ਸਾਨਹਾ। ਆਨ ਉਪਾਉ ਨਾ ਕੋ ਸੂਝੈ, ਸੂਝੇ ਨਹੀਂ ਪੜ੍ਹ ਦੇਣਾ, ਸੂਝੈ ਦਲਾਵਾਂ ਦੇ ਨਾਲ। ਇੱਥੇ ਸੰਗਤ ਜੀ ਵਿਸਰਾਮ ਲਾਉਣਾ ਹੈ। ਸੂਝੈ। ਹਰ ਦਾਸਾ ਸਰਨੀ ਪਰ ਰਹਾ, ਪਰ ਰਹਾ। ਕਹੋ ਨਾਨਕ ਤਬ ਹੀ ਮਨ ਛੂਟੀਐ। ਹੁਣ ਇੱਥੇ ਸੰਗਤ ਜੀ ਧਿਆਨ ਰੱਖਣਾ, ਗੁਰਬਾਣੀ ਵਿੱਚ ਦੋ ਤਰ੍ਹਾਂ ਦੇ ਸ਼ਬਦ ਆਉਂਦੇ ਨੇ। ਇੱਕ ਤਾਂ ਛੱਛੇ ਦੇ ਦਲੈਂਕੜਾਂ ਦੇ ਨਾਲ ਵੀ ਆਉਂਦਾ, ਇੱਕ ਔਂਕੜ ਦੇ ਨਾਲ। ਔਂਕੜ ਦੇ ਨਾਲ ਤੁਸੀਂ ਦਰਸ਼ਨ ਕਰ ਰਹੇ ਹੋ ਤੇ ਇਸ ਦਾ ਜਿਹੜਾ ਵਿਸਰਾਮ ਹੈ ਇੱਥੇ ਵਿਸਰਾਮ ਲਾਉਣਾ ਤੇ ਉਚਾਰਨ ਔਂਕੜ ਦਾ ਕਿਵੇਂ ਕਰਨਾ, ਛੁੱਟੀਐ, ਦਲੈਂਕੜਾਂ ਦੇ ਨਾਲ ਕਰਨਾ ਛੂਟੀਐ। ਕਹੋ ਨਾਨਕ ਤਬ ਹੀ ਮਨ ਛੁੱਟੀਐ, ਜੋ ਸਗਲੇ ਔਗਨ ਮੇਟ ਤਰਹਾ। ਮੇਟ ਤਰਹਾ ਜਿਹੜਾ ਪਾਠ ਹੈ ਸੰਗਤ ਜੀ ਇਕੱਠਾ ਹੈ, ਔਗਨ ਮੇਟ ਤਰਹਾ। ਸੋ ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖ ਲਿਆ ਹੈ। ਸੰਗਤ ਜੀ ਗੁਰਬਾਣੀ ਦੀ ਲੜੀਵਾਰ ਸੰਥਿਆ ਯੂਟਿਊਬ ਤੇ ਲਾਈਵ ਚੱਲਦੀ ਹੈ ਰਾਤ ਨੂੰ ਸਵਾ ਅੱਠ ਵਜੇ। ਜਿਨ੍ਹਾਂ ਸੰਗਤਾਂ ਨੇ ਗੁਰਬਾਣੀ ਦਾ ਸ਼ੁੱਧ ਉਚਾਰਨ ਸਿੱਖਣਾ ਹੋਵੇ ਉਹ ਰਾਤ ਨੂੰ ਸਵਾ ਅੱਠ ਵਜੇ ਲਾਈਵ ਹੁੰਦੇ ਆ, ਸੰਥਿਆ ਆਪ ਕਰ ਸਕਦੇ ਹੋ। ਪਲੇ ਲਿਸਟ ਵਿੱਚ ਸਾਰੇ ਭਾਗ ਪਏ ਨੇ ਸੰਥਿਆ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।